ਗਾਇਸ, ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB _vloger channel ਦੇ ਵਿੱਚ। ਮੈਂ ਤੇ ਨੂਰ ਅੱਜ ਫਿਰ ਤੋਂ ਚੱਲੇ ਆਂ ਅੱਗੇ ਖੇਡਣ। ਤੇ ਕੱਲ੍ਹ ਨਾਗਾ ਪੈ ਗਿਆ ਸੀ ਗਾਇਸ, ਤੇ ਅੱਜ ਫਿਰ ਤੋਂ ਚੱਲੇ ਆਂ, ਇੱਕ ਦਿਨ ਛੱਡ ਕੇ ਇੱਕ ਦਿਨ ਚੱਲੇ ਆਂ। ਹੁਣ ਆਪਾਂ ਲੈਨੇ ਵੱਡੇ ਨੂੰ ਗਾਇਸ ਘਰੋਂ ਤੇ ਫਿਰ ਚੱਲਦੇ ਆਂ। ਨੂਰ ਭਾਜੀ ਪੂਰੇ ਤਿਆਰ ਸ਼ਿਆਰ ਹੋ ਕੇ ਆ ਚੁੱਕੇ। ਸ਼ਰਟ ਪਾਈ ਨਾਲ ਪਜਾਮਾ, ਇੱਧਰ ਚੈੱਕ ਕਰੋ, ਨਿੱਕਰ ਤੇ ਸ਼ਰਟ।
ਅੱਜ ਪਰਨਾ ਵਧੀਆ ਵੱਜਿਆ ਨਾ।
ਹਾਂ ਹਾਂ ਵੇ, ਮਹੱਲਾ ਹੀ ਸਾਡਾ।
ਸੁਲਾਹ ਹੋ ਗਈ ਸੀ, ਕਹਿੰਦਾ ਚੱਲ ਕੋਈ ਨਹੀਂ, ਸੌਰੀ ਹੋ ਗਈ।
ਗਾਇਸ, ਹੁਣ ਆਪਾਂ ਆ ਚੁੱਕੇ ਗਰਾਊਂਡ ਦੇ ਵਿੱਚ, ਚੈੱਕ ਕਰੋ ਮੇਰੇ ਵੀਰ ਭਰਾ ਖੇਡਣ ਦੇ ਨੇ ਸਾਰੇ। ਹੁਣ ਆਪਾਂ ਵੀ ਖੇਡਦੇ ਆ, ਉਹ ਰਿਆ ਨਹੀਂ ਕਿਤੇ ਬੈਠਾ ਵਿਹਲਾ।
ਕਿੱਥੇ ਨਹੀਂ ਕਿਤੇ।
ਓਏ।
ਉਹ ਰਨ ਨਹੀਂ ਕੱਢਣੇ। ਚੱਲ। ਚੱਲ।
ਹਾਂਜੀ ਗਾਇਸ, ਹੁਣ ਆਪਾਂ ਮੈਚ ਲਾ ਲਿਆ, ਆਪਾਂ ਚੰਗੀ ਤਰ੍ਹਾਂ ਵਾਰਮ ਅਪ ਕਰਨੇ ਆ ਤੇ ਹੁਣ ਆਪਾਂ ਕਰ ਲਿਆ। ਤੇ ਗਾਇਸ, ਹੁਣ ਆਪਾਂ ਚੰਗੀ ਤਰ੍ਹਾਂ ਵੀ
ਕਲੋਨੀ ਦਾ ਇੱਕ ਚੱਕਰ ਲਾਇਆ ਵਾ।
ਜਿਆਦੀ ਫੁਕਰੀ ਨਹੀਂ ਮਾਰੀ ਜਾਂਦੀ। ਹੁਣ ਗਾਇਸ, ਆਪਾਂ ਲਾਉਂਦੇ ਮੈਚ ਤੇ ਤੁਹਾਨੂੰ ਮਿਲਦੇ ਬਾਅਦ ਵਿੱਚ। ਚੱਲ ਠੀਕ ਹੈ। ਗਾਇਸ, ਆਪਾਂ ਮੈਚ ਹਾਰ ਚੁੱਕੇ ਆ। ਮੈਚ ਹਾਰਨ ਤੋਂ ਬਾਅਦ ਹੁਣ ਆਪਾਂ ਫੇਰ ਇੱਕ ਮੈਚ ਲਾਇਆ। ਹੁਣ ਵੇਖਨੇ ਜਿੱਤ ਕੇ ਜਾਂਦੇ ਕਿ ਨਹੀਂ ਜਾਂਦੇ, ਫਿਰ ਚੱਲਦੇ ਗਾਇਸ ਘਰੇ। ਐਂਡ the match ਆ, ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਘਰੇ, ਉਹ ਆਏ ਨਹੀਂ ਅੱਜ ਕੋਈ। ਕੀ ਬਾਲ ਹੈ ਪਹਿਲੀ? ਗਾਇਸ, ਚੈੱਕ ਕਰੋ, ਅਸੀਂ ਆਊਟ ਹੋ ਚੁੱਕੇ ਪਹਿਲੇ ਓਵਰ 'ਚ, ਮੈਂ ਤੇ ਨੂਰ। ਕੀ ਕਰੀਏ, ਅਰੂਸ਼ ਰਹਿ ਗਿਆ ਕੱਲਾ, ਅਰੂਸ਼ ਖੇਡੂਗਾ। ਬਾਕੀ ਅਜੇ ਸੂਰਜ ਆਇਆ ਨਹੀਂ ਹੈ। ਬਸ ਹੁਣ ਆਹੀ ਐਂਡ the match ਲਾ ਕੇ ਚੱਲ ਜਾਣਾ ਗਾਇਸ ਘਰੇ। ਨਹੀਂ, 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 ਵੱਡਾ ਕਰਾਊਗਾ, ਜੋ ਮਰਜ਼ੀ ਹੋ ਜਾਏ, ਮੈਨੂੰ ਨਹੀਂ ਪਤਾ। ਓਏ, ਬਾਹਰ ਚੱਲ ਜਾਣਾ ਬੰਦ ਕਰਕੇ ਮੈਚ। ਚਲੋ।
ਇੰਨੀ ਰੋਂਦੀ।
ਗਾਇਸ, ਹੁਣ ਆਪਾਂ ਚੱਲੇ ਆ ਘਰੇ। ਇਹ ਇਹਨਾਂ ਨੂੰ ਆਪਾਂ ਹਰਾ ਦਿੱਤਾ, ਇਹਨਾਂ ਨੂੰ ਕੁਝ ਵੀ ਨਹੀਂ ਬਣਿਆ। ਤੇ ਇਹਨਾਂ ਨੇ ਉਹਨੂੰ ਪਹਿਲੇ ਓਵਰ 'ਚ ਆਊਟ ਕਰਤਾ ਸੀ, ਬਾਅਦ 'ਚ ਅਰੂਸ਼ ਨੇ ਰਨ ਬਣਾਏ, ਪਰ ਆਪਾਂ ਹੱਦ ਕਰਾ ਦਿੱਤੀ ਆ ਬੋਲੀ ਦੀ, ਅੱਗ ਕੱਢਤੀ ਆ। ਕੀ ਆ?
ਕੁਝ ਨਹੀਂ ਆਇਆ।
ਕੀ ਹੋਇਆ ਵੱਡੇ? ਚੱਲਦੇ ਗਾਇਸ ਘਰੇ। ਗਾਇਸ, ਮੈਂ ਘਰ ਆ ਚੁੱਕਾ, ਹੁਣ ਘਰ ਆ ਕੇ ਲਾਹੁੰਦੇ ਕੱਪੜੇ ਕੁਪੜੇ, ਫਿਰ ਨਹਾ ਧੋ ਕੇ ਆਉਂਦੇ। ਤੁਹਾਨੂੰ ਹੁਣ ਮਿਲਦੇ ਬਾਅਦ ਵਿੱਚ ਗਾਇਸ, ਬਾਏ ਬਾਏ। ਹਾਂਜੀ ਦੋਸਤੋ, ਭਰਾ ਤੁਹਾਡੇ ਨੇ ਬੰਨ੍ਹ ਲਿਆ ਪਰਨਾ ਤੇ ਮੈਂ ਚੰਗੀ ਤਰ੍ਹਾਂ ਹੋ ਚੁੱਕਾ ਰੈਡੀ ਤੇ ਹੁਣ ਰੋਟੀ ਪਾਣੀ ਵੀ ਖਾ ਲਿਆ ਤੇ ਹੁਣ ਮੈਂ ਸਕੂਲ ਦੀ ਕਲਾਸ ਲਾਉਣਾ ਘੜੀ ਕੁ ਨੂੰ। ਕਲਾਸ ਆਈ ਨਹੀਂ, ਫਿਰ ਕਲਾਸ ਲਾਉਣੀ, ਫਿਰ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ। ਅੱਜ ਜੂੜਾ ਮੈਂ ਇੱਧਰ ਕੀਤਾ ਤਾਂ ਜ਼ਿਆਦਾ ਵੱਡਾ ਬੱਝਾ ਪਰਨਾ। ਗਾਇਸ, ਚੱਲਦੇ ਆਂ ਤੇ ਹੁਣ ਤੁਹਾਨੂੰ ਬਾਅਦ ਚ ਮਿਲਦੇ ਆਂ, ਬਾਏ ਬਾਏ। ਹਾਂਜੀ ਦੋਸਤੋ, ਹੁਣ ਮੈਂ ਬਾਹਰੋਂ ਆ ਚੁੱਕਾ ਤੇ ਬਾਹਰੋਂ ਆ ਕੇ ਤੇ ਹੁਣ ਮੈਂ ਰੋਟੀ ਪਾਣੀ ਖਾਣਾ, ਦੁਪਹਿਰ ਦਾ ਟਾਈਮ ਹੋ ਚੁੱਕਾ ਹੈ ਤੇ ਰੋਟੀ ਪਾਣੀ ਖਾਣਾ ਦੁਪਹਿਰ ਦਾ, ਤੇ ਫਿਰ ਤੁਹਾਨੂੰ ਮਿਲਦਾ ਗਾਇਸ ਬਾਅਦ ਵਿੱਚ ਟਿਊਸ਼ਨ ਜਾਣ ਵਕਤ ਗਾਇਸ। ਹਾਂਜੀ ਦੋਸਤੋ, ਟਿਊਸ਼ਨ ਦਾ ਟਾਈਮ ਹੋ ਚੁੱਕਾ ਹੈ, 3:30 ਵਜੇ ਦੀ ਅੱਜ ਟਿਊਸ਼ਨ ਸੀ। ਹੁਣ ਮੈਂ 3:30 ਜਾਣਾ ਟਿਊਸ਼ਨ ਤੇ, ਤੇ ਤੁਹਾਨੂੰ ਮਿਲਦਾ ਹਾਂ ਸਿੱਧਾ ਮੈਂ ਟਿਊਸ਼ਨ ਤੋਂ ਆ ਕੇ। ਚੱਲਦੇ ਹਾਂ ਗਾਇਸ ਟਿਊਸ਼ਨ ਤੇ। ਬਾਏ ਗਾਇਸ। ਆ ਰਿਹਾ ਬੈਗ ਫੜੀਏ।
ਦੋਨੇ ਦੋਨਾਂ ਜਾਏ ਸਗੋਂ ਤੂੰ। ਗਾਇਸ, ਹੁਣ ਆਪਾਂ ਟਿਊਸ਼ਨ ਬਾਹਰ ਆ ਚੁੱਕੇ, ਟਿਊਸ਼ਨ ਬਾਹਰ ਆ ਗਏ। ਹੁਣ ਮੈਂ ਚੱਲਦਾ ਗਾਇਸ ਘਰੇ, ਤੇ ਚੱਲਦੇ ਹਾਂ ਗਾਇਸ ਘਰੇ, ਤੇ ਤੁਹਾਨੂੰ ਮਿਲਦੇ ਹਾਂ ਹੁਣ ਬਾਅਦ ਵਿੱਚ ਗਾਇਸ। ਗਾਇਸ, ਅਨੀਕੇਤ ਦੇਣ ਲੱਗਾ ਪਾਰਟੀ ਦਾ, ਜੰਗ ਤੋਂ ਪਹਿਲਾਂ ਲੈ ਲਓ ਪਾਰਟੀ।
ਨਾ ਬੋਲਿਆ ਕਰ।
ਨਹੀਂ, ਨੂਰ ਦੇਣ ਲੱਗਾ ਪਾਰਟੀ, ਨੂਰ ਦੇਣ ਲੱਗਾ ਗਾਇਸ ਪਾਰਟੀ। ਫਿਰ ਖਾਣੇ ਆ ਤੇ ਚੱਲਦੇ ਆ ਫਿਰ ਘਰੇ।
ਤਾਰੀਫ ਕਿਆ ਕਰ, ਇੰਨੀ ਵੀ ਨਹੀਂ ਤਾਰੀਫ ਕਰਨੀ।
ਗਾਇਸ, ਇੱਥੇ ਹੁਣ ਕਰ ਦਿੱਤਾ ਗਿਆ ਸਮਾਨ, ਬਸ ਖਾਣ ਹੀ ਲੱਗੇ ਆਪਾਂ।
ਓਏ, ਸ਼ਦਾਈ ਐ।
ਓਏ ਮਾਮਾ, ਮੈਂ ਕਿਹੜਾ ਦੱਸ ਤੈਨੂੰ ਚੁਕਾ ਦੇਣ ਲੱਗਾ ਦੱਸ। ਗਾਇਸ, ਆਪਣਾ ਸਿਸਟਮ ਜੁਗਾੜ ਆ ਚੁੱਕਾ ਹੈ, ਹੁਣ ਆਪਾਂ ਖਾਣ ਲੱਗੇ ਆ। ਓਏ ਹੋਏ ਹੋਏ, ਗਰਮ ਬੜੇ ਗਾਇਸ, ਖਾਣੇ ਫਿਰ ਚੱਲਦੇ ਘਰੇ। ਗਾਇਸ, ਹੁਣ ਖਾ ਪੀ ਲਿਆ, ਨੂਰ ਨੇ ਦੇ ਦਿੱਤੀ ਪਾਰਟੀ, ਹੁਣ ਆਪਾਂ ਚੱਲਦੇ ਹਾਂ ਗਾਇਸ ਘਰੇ। 10 10 ਦੇ ਗਾਇਸ ਆਪਾਂ ਨਿਊਡਲ ਖਾਦੇ ਆ ਤੇ ਚਲੀਏ ਗਾਇਸ ਘਰੇ। ਓਏ ਨਾ ਲੜ ਵੇ। ਪਤਾ ਨਹੀਂ।
ਪਤਾ ਨਹੀਂ।
ਪਤਾ ਨਹੀਂ, ਪਤਾ ਨਹੀਂ।
ਚੱਲ ਚੰਗਾ।
ਗਾਇਸ, ਆ ਚੈੱਕ ਕਰੋ, ਮੈਂ ਦੁੱਧ ਲੈਂਦਾ, ਹਰਮਨ ਭਾਈ ਲੈਣ ਚੱਲੇ ਨੇ ਤੇ ਚੱਲਦੇ, ਮੈਂ ਲੈਂਦਾ ਅੱਜ।
ਆਂਟੇ ਸਟਾਪ।
ਫਿਰ ਕੋਈ ਨਾ। ਗਾਇਸ, ਹੁਣ ਮੈਂ ਚੱਲਾਂ ਗੁਰਦੁਆਰੇ ਸੁੱਖ ਆਸਣ ਕਰਾਉਣ, ਤੁਹਾਨੂੰ ਮੈਂ ਸਿੱਧਾ ਹੁੰਦਾ ਸੁੱਖ ਆਸਣ ਕਰਾ ਕੇ ਤੁਹਾਨੂੰ ਮਿਲਦੇ ਹਾਂ ਗਾਇਸ ਬਾਅਦ।